ਫੀਕੇ ਸਭ ਮਾਇਆ ਨਾ ਜਾਏ, ਰਾਮ ਰੰਗ ਕਦੇ ਉਤਰ ਨਾ ਜਾਏ।
ਬੇਟਾ ਤੁਹਾਡਾ?
ਗੁਰਲੀਨ ਕੌਰ।
ਗੁਰਲੀਨ, ਅੱਜ ਕਿੱਥੇ ਆਏ ਸੀ ਤੇ ਕੀ ਕੀਤਾ?
ਅੱਜ ਆਪਾਂ ਡੇਰਾ ਸਾਹਿਬ ਗੁਰਦੁਆਰੇ ਆਏ ਆ। ਇੱਥੇ ਪਹਿਲੀ ਵਾਰੀ ਅੰਮ੍ਰਿਤ ਛਕਾਇਆ ਜਾ ਰਿਹਾ। ਨਹੀਂ, ਜਹਾਜ਼ ਵਿੱਚ ਚੜ੍ਹ ਕੇ ਬਹੁਤ ਖੁਸ਼ੀ ਹੋ ਰਹੀ ਹੈ। ਪਹਿਲਾਂ ਵੀ ਇਹੀ ਸੋਚਦੇ ਸੀ ਕਿ ਆਪਾਂ ਅੰਮ੍ਰਿਤ ਛਕਣਾ ਆ ਤੇ ਹੁਣ ਕਿਰਪਾ ਹੋਈ ਹੈ ਤੇ ਆਪਾਂ ਛਕ ਰਹੇ ਹਾਂ।
ਕੀ ਨਾਮ ਹੈ ਜੀ?
ਅਮਨਦੀਪ ਸਿੰਘ ਜੀ।
ਅਮਨਦੀਪ, ਅੱਜ ਕਿੱਥੇ ਆਏ ਤੇ ਕੀ ਕੀਤਾ?
ਜੀ, ਡੇ- ਡੇਰਾ ਸਾਹਿਬ ਗੁਰਦੁਆਰੇ ਆਏ ਜੀ, ਅੰਮ੍ਰਿਤ ਅੰਮ੍ਰਿਤ ਦੀ ਦਾਤ ਬਖਸ਼ੀ ਹੈ ਜੀ।
ਤੇ ਪਹਿਲਾਂ ਅੰਮ੍ਰਿਤ ਛਕਿਆ ਵੈਸੇ?
ਨਹੀਂ ਜੀ।
ਅੱਜ ਕਿੰਨਾ ਕੁ ਵਡਭਾਗੇ ਸਮਝਦੇ ਆਪਣੇ ਆਪ ਨੂੰ?
ਬਹੁਤ ਵੱਡਾ ਵੱਡਾ, ਹਾਂਜੀ।
ਮੈਂ ਗੁਰਿੰਦਰਪਾਲ ਸਿੰਘ ਗੋਰਾ, ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹਲਕਾ ਬਟਾਲਾ, ਸਮੁੱਚੀ ਨਾਨਕ ਨਾਮ ਲੇਵਾ ਸੰਗਤ ਨੂੰ ਅੱਜ ਜੋ ਇਹ ਮਹਾਨ ਅੰਮ੍ਰਿਤ ਸੰਚਾਰ ਹੋਇਆ ਉਹਦੀ ਤੇ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜਗਤ ਮਾਤਾ ਸੁਲੱਖਣੀ ਦੇ ਵਿਆਹ ਪੁਰਬ ਦੀ ਲੱਖ ਲੱਖ ਵਧਾਈ ਦੇਣਾ। ਅੱਜ ਪਹਿਲੀ ਵਾਰੀ ਗੁਰਦੁਆਰਾ ਡੇਰਾ ਸਾਹਿਬ, ਜੋ ਮਾਤਾ ਸੁਲੱਖਣੀ ਦਾ ਪੇਕਾ ਘਰ ਹੈ, ਜੋ ਗੁਰੂ ਨਾਨਕ ਸਾਹਿਬ ਜੀ ਦਾ ਵਿਆਹ ਸਥਾਨ ਹੈ, ਉੱਥੇ ਪਹਿਲੀ ਵਾਰੀ ਅੰਮ੍ਰਿਤ ਸੰਚਾਰ ਹੋਇਆ, ਜਿਹਦੇ ਚ ਅਕਾਲ ਤਖਤ ਸਾਹਿਬ ਦੇ ਪੰਜ ਪਿਆਰੇ ਸਾਹਿਬਾਨ ਨੇ ਅੰਮ੍ਰਿਤ ਦਾ ਇਹ, ਬਾਟਾ ਤਿਆਰ ਕੀਤਾ। ਅਨੇਕਾਂ ਪ੍ਰਾਣੀਆਂ ਨੇ ਅੱਜ ਅੰਮ੍ਰਿਤ ਦੀ ਦਾਤ ਪ੍ਰਾਪਤ ਕਰਕੇ ਕਲਗੀਧਰ ਪਾਤਸ਼ਾਹ ਦੇ ਧੀਆਂ ਪੁੱਤਰ ਹੋਣ ਦਾ ਮਾਣ ਪ੍ਰਾਪਤ ਕੀਤਾ ਔਰ ਸਾਡੇ ਮਨ ਨੂੰ ਵੀ ਇੱਕ ਖੁਸ਼ੀ ਮਿਲੀ ਕਿ ਇਹ ਕਾਰਜ ਆਰੰਭਿਆ ਸੀ ਮਨ 'ਚ ਸ਼ਰਧਾ ਰੱਖ ਕੇ। ਬਾਕੀ ਸਥਾਨਾਂ ਤੇ ਅੰਮ੍ਰਿਤ ਸੰਚਾਰ ਕਰਵਾਏ ਨੇ, ਇਹ ਡੇਰਾ ਸਾਹਿਬ ਕਦੀ ਅੰਮ੍ਰਿਤ ਸੰਚਾਰ ਨਹੀਂ ਹੋ ਸਕਿਆ। ਮਾਲਕ ਨੇ ਉਹ ਵੀ ਚਾਅ ਮਨ ਦਾ ਪੂਰਾ ਕੀਤਾ। ਅੱਜ ਜਿਹੜੇ ਗੁਰੂ ਪਿਆਰਿਆਂ ਨੇ, ਗੁਰੂ ਅਭਿਲਾਖੀਆਂ ਨੇ ਅੰਮ੍ਰਿਤ ਦੀ ਦਾਤ ਪ੍ਰਾਪਤ ਕਰਕੇ ਕਲਗੀਧਰ ਪਾਤਸ਼ਾਹ ਦੇ ਧੀਆਂ ਪੁੱਤਰ ਹੋਣ ਦਾ ਮਾਣ ਪ੍ਰਾਪਤ ਕੀਤਾ, ਮੈਂ ਉਹਨਾਂ ਨੂੰ ਲੱਖ ਲੱਖ ਵਧਾਈ ਦੇਣਾ ਔਰ ਸਮੁੱਚੀ ਸੰਗਤ ਵੱਲੋਂ, ਬਟਾਲੇ ਦੀ ਵੱਲੋਂ, ਜਿਹੜੇ ਸਾਡੇ ਸਤਿਕਾਰਯੋਗ ਅਕਾਲ ਤਖਤ ਸਾਹਿਬ ਤੋਂ ਪੰਜ ਪਿਆਰੇ ਸਾਹਿਬਾਨ ਵਾਲੇ ਨੇ, ਉਹਨਾਂ ਨੂੰ ਜੀ ਆਇਆਂ ਵੀ ਆ।
ਬੋਲੇ ਸੋਨਿਹਾਲ।
ਅਕਾਲ ਤਖਤ ਮਹਾਨ ਹੈ। ਸੋ ਨਿਹਾਲ।